ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਆਉਂਦੇ ਦਿਨਾਂ ਦੇ ਮੌਸਮ ਦੀ। ਮੁੱਖ ਤੌਰ ਤੇ ਆਪਾਂ ਗੱਲ ਇਹ ਕਰਨੀ ਹੈ ਕਿ ਜਿਹੜਾ ਸਿਸਟਮ ਮੀਂਹ ਵਾਲਾ ਆ ਰਿਹਾ, ਉਹ ਪੰਜਾਬ ਦੇ ਵਿੱਚ ਕਿਹੜੇ ਦਿਨਾਂ ਦੇ ਵਿੱਚ ਪ੍ਰਭਾਵਿਤ ਕਰ ਸਕਦਾ ਤੇ ਮੀਂਹ ਗੜੇਮਾਰ ਦੇ ਕਿੰਨੇ ਚਾਂਸ ਹੋਣਗੇ, ਤੇ ਆਉਂਦੇ ਦਿਨਾਂ ਦੇ ਵਿੱਚ ਜੋ ਵੀ ਮੌਸਮ ਦਾ ਹਾਲ ਹੈ ਉਹ ਤੁਹਾਨੂੰ ਦੱਸਾਂਗੇ। ਮੌਸਮ ਵਿਭਾਗ ਦੀ ਤਾਜ਼ਾ ਰਿਪੋਰਟ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਮੌਸਮ ਦੇ ਵਿੱਚ ਕੋਈ ਚੇਤਾਵਨੀ ਜਾਂ ਅਲਰਟ ਜਾਰੀ ਕੀਤਾ ਗਿਆ, ਇਹ ਵੀ ਤੁਹਾਨੂੰ ਅਪਡੇਟ ਇਸ ਵੀਡੀਓ ਦੇ ਵਿੱਚ ਸਾਂਝੀ ਕਰਾਂਗੇ। ਸੈਟਲਾਈਟ ਤਸਵੀਰਾਂ ਸਵੇਰ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸਤਾਈ ਨਵੰਬਰ ਦਿਨ ਹੈ ਅੱਜ, ਤੇ ਜੇਕਰ ਇਸ ਵੇਲੇ ਦੀ ਤਸਵੀਰ ਦੇਖਦੇ ਹਾਂ ਸੈਟਲਾਈਟ ਤੇ, ਲਗਭਗ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਹੈ ਜਿਹੜਾ ਖੁਸ਼ਕ ਬਣਿਆ ਹੋਇਆ, ਸਾਫ਼ ਹੀ ਹੈ। ਧੁੰਦ ਜਿਹੜੀ ਸਵੇਰ ਵੇਲੇ ਵੇਖਣ ਨੂੰ ਮਿਲਦੀ ਹੈ, ਪਰ ਉਹ ਹੁਣ ਲਗਭਗ ਜਿਵੇਂ ਸਾਢੇ ਨੌ ਦਸ ਵੱਜਦੇ ਆ ਅਤੇ ਧੁੰਦ ਦੀ ਜਿਹੜੀ ਆ ਘੱਟ ਜਾਂਦੀ ਹੈ ਅਤੇ ਧੁੱਪ ਬਹੁਤੇ ਖੇਤਰਾਂ ਦੇ ਵਿੱਚ ਇਸ ਵੇਲੇ ਜੇਕਰ ਆਪਾਂ ਦੇਖਦੇ ਹਾਂ ਤਾਂ ਚੜ੍ਹੀ ਹੋਈ ਹੈ। ਦੂਜੇ ਪਾਸੇ ਜੇਕਰ ਆਪਾਂ ਗੱਲ ਕਰੀਏ ਆਉਂਦੇ ਦਿਨਾਂ ਦੇ ਵਿੱਚ ਜਿਹੜਾ ਸਿਸਟਮ ਆ ਰਿਹਾ, ਕਦੋਂ ਆ ਰਿਹਾ, ਫਿਲਹਾਲ ਅਗਲੇ ਚਾਰ ਪੰਜ ਦਿਨ ਤਾਂ ਸਿਸਟਮ ਕੋਈ ਨਹੀਂ ਆ ਰਿਹਾ। ਫੋਕੇ ਕੋਈ ਇੱਕ ਅੱਧਾ ਕੋਈ ਫੋਕਾ ਸਿਸਟਮ ਆ ਜਾਂਦਾ ਹੈ, ਬੱਦਲਵਾਈ ਜਿਹੜਾ ਉਹ ਤੋਂ ਇਨਕਾਰ ਨਹੀਂ ਕਰਦੇ। ਜਿਹੜਾ ਮੀਂਹ ਵਾਲਾ ਸਿਸਟਮ ਆ ਰਿਹਾ, ਉਹ ਅਗਲੇ ਮਹੀਨੇ ਯਾਨੀ ਕਿ ਦਸੰਬਰ ਦੇ ਪਹਿਲੇ ਦਸ ਦਿਨਾਂ ਦੇ ਵਿੱਚ ਇੱਕ ਦੋ ਸਿਸਟਮ ਆਉਣੇ ਨੇ। ਦੋਨਾਂ ਚੋਂ ਕੋਈ ਇੱਕ ਅੱਧਾ ਤਗੜਾ ਹੋਏਗਾ, ਭਾਵੇਂ ਉਹ ਚਾਰ ਪੰਜ ਛੇ ਵਾਲਾ ਹੋਵੇ, ਸੱਤ ਅੱਠ ਨੌ ਵਾਲਾ ਹੋਵੇ। ਇਹਦੇ ਚੋਂ ਮੀਂਹ ਗੜੇਮਾਰ ਪਲੱਸ ਕੁਛ ਖੇਤਰਾਂ ਦੇ ਵਿੱਚ ਭਾਰੀ ਮੀਂਹ, ਕੁਛ ਖੇਤਰਾਂ ਦੇ ਵਿੱਚ ਤਗੜੀ ਗੜੇਮਾਰ। ਸੋ ਇਹ ਪੰਜਾਬ ਦੇ ਵਿੱਚ ਵੀ ਅਤੇ ਨਾਲ ਲੱਗਦੇ ਖੇਤਰਾਂ ਨੂੰ ਵੀ ਕਵਰ ਕਰੇਗਾ। ਲਹਿੰਦੇ ਪੰਜਾਬ ਨੂੰ, ਉੱਤਰੀ ਜਿਹੜੇ ਜਿਹੜੇ ਭਾਗ ਨੇ ਪਾਕਿਸਤਾਨ ਦੇ, ਖਾਸ ਕਰ ਇਸਲਾਮਾਬਾਦ, ਰਾਵਲਪਿੰਡੀ ਵਾਲੇ ਪਾਸੇ, ਇੱਥੇ ਇਹਦਾ ਜ਼ਿਆਦਾ ਅਸਰ ਹੋਣ ਦੀ ਸੰਭਾਵਨਾ ਹੋਏਗੀ। ਅਤੇ ਇੱਧਰ ਭਾਰਤ ਦੇ ਖਾਸ ਕਰ ਜਿਹੜੇ ਪਹਾੜੀ ਖੇਤਰ ਹੈ, ਜੰਮੂ, ਹਿਮਾਚਲ, ਇਹਨਾਂ ਖੇਤਰਾਂ ਦੇ ਵਿੱਚ ਬਰਫ਼ਬਾਰੀ ਦਾ ਇੱਕ ਦੌਰ ਲੱਗ ਸਕਦਾ ਤਗੜਾ। ਜੇਕਰ ਇਹ ਸਿਸਟਮ ਇਹਨੂੰ ਸਾਰੀਆਂ ਸਪੋਰਟਾਂ ਮਿਲਦੀਆਂ ਨੇ ਅਤੇ ਫਿਰ ਇਹ ਸਿਸਟਮ ਤਗੜਾ ਹੁੰਦਾ ਜਾਏਗਾ ਅਤੇ ਇਹਨਾਂ ਖੇਤਰਾਂ ਨੂੰ ਵੱਡੇ ਏਰੀਆ ਨਾਲ ਕਵਰ ਕਰੇਗਾ। ਪੰਜਾਬ ਦੀ ਗੱਲ ਕਰੀਏ, ਮਾਝਾ, ਦੁਆਬਾ, ਪੁਆਧ ਅਤੇ ਕੁਝ ਕੇਂਦਰੀ ਮਾਲਵੇ ਦੇ ਜ਼ਿਲ੍ਹੇ, ਇਹ ਜ਼ਿਲ੍ਹੇ ਜਿਹੜੇ ਆ ਮੁੱਖ ਤੌਰ 'ਤੇ ਇਹ ਸਿਸਟਮ ਦੇ ਹੇਠ ਆ ਸਕਦੇ ਨੇ ਅਤੇ ਇੱਥੇ ਭਾਰੀ ਮੀਂਹ ਦੇ ਨਾਲ ਕੁਛ ਖੇਤਰਾਂ ਦੇ ਵਿੱਚ ਗੜੇਮਾਰੀ ਦੀਆਂ ਸੰਭਾਵਨਾਵਾਂ ਬਣਦੀਆਂ ਜਾਪ ਰਹੀਆਂ ਨੇ। ਸੋ ਹਾਲੇ ਇਸ ਸਿਸਟਮ ਦੇ ਵਿੱਚ ਜਿਹੜਾ ਆ ਸੱਤ ਅੱਠ ਦਿਨਾਂ ਦਾ ਗੈਪ ਹੈ ਜਾਂ ਫਿਰ ਕਹਿ ਲਈਏ ਦਸ ਦਿਨਾਂ ਦਾ ਗੈਪ ਹੈ। ਇਹ ਸਿਸਟਮ ਉੱਤੇ ਥੱਲੇ ਹੋ ਸਕਦਾ, ਇਹ ਸਿਸਟਮ ਕਮਜ਼ੋਰ ਵੀ ਹੋ ਸਕਦਾ, ਇਹ ਸਿਸਟਮ ਉਸ ਤੋਂ ਤਗੜਾ ਵੀ ਹੋ ਸਕਦਾ। ਸੋ ਇਸ ਲਈ ਇਹਦੀ ਤੁਹਾਨੂੰ ਰੋਜ਼ਾਨਾ ਅਪਡੇਟ ਇਸ ਸਿਸਟਮ ਬਾਰੇ ਅਸੀਂ ਦਿਆਂਗੇ। ਫਿਲਹਾਲ ਅੱਜ ਤੱਕ ਦੇ ਅੰਕੜਿਆਂ ਮੁਤਾਬਕ ਇਹ ਸਿਸਟਮ ਤਗੜਾ ਹੈ ਅਤੇ ਦਸੰਬਰ ਦੇ ਪਹਿਲੇ ਦਸ ਪੰਦਰਾਂ ਦਿਨਾਂ ਦੇ ਵਿੱਚ ਇੱਕ ਦੋ ਸਿਸਟਮ ਜਿਹੜੇ ਆਉਣੇ ਨੇ, ਉਹਨਾਂ 'ਚੋਂ ਇਹ ਸਿਸਟਮ ਤਗੜਾ ਹੁੰਦਾ ਜਾਪ ਰਿਹਾ ਅਤੇ ਤਗੜੇ ਮੀਂਹ ਅਤੇ ਤਗੜੀ ਗੜੇਮਾਰ ਜਿਹੜੀ ਆ ਵੇਖਣ ਨੂੰ ਮਿਲ ਸਕਦੀ ਹੈ। ਜੇਕਰ ਉੱਥੇ ਹੀ ਆਪਾਂ ਗੱਲ ਕਰੀਏ ਜੋ ਤਾਜ਼ਾ ਰਿਪੋਰਟ ਜਾਰੀ ਕੀਤੀ ਹੈ ਮੌਸਮ ਵਿਭਾਗ ਨੇ, ਉਹ 'ਤੇ ਆਪਾਂ ਨਜ਼ਰ ਮਾਰਦੇ ਹਾਂ। ਜੇਕਰ ਗੱਲ ਚੰਡੀਗੜ੍ਹ ਅਤੇ ਦਿੱਲੀ ਦੀ ਕਰੀਏ, ਉੱਥੇ ਜਿਹੜੇ ਅਲਰਟ ਨੇ ਉਹ ਅੱਜ ਧੁੰਦ ਦੇ ਜਾਰੀ ਕੀਤੇ ਹੋਏ ਨੇ, ਯਾਨੀ ਕਿ ਸੰਘਣੀ ਧੁੰਦ ਹੈ ਜਿਹੜੀ ਦਿੱਲੀ ਵਾਲੇ ਪਾਸੇ, ਗੁਰੂਗ੍ਰਾਮ, ਨੋਇਡਾ, ਹਰਿਆਣੇ ਵਾਲੇ ਪਾਸੇ, ਇੱਥੇ ਜਿਹੜੀ ਧੁੰਦ ਕਾਫੀ ਸੰਘਣੀ ਹੁੰਦੀ ਹੈ, ਇਸ ਲਈ ਫੋਗ ਦੇ ਯੈਲੋ ਅਲਰਟ ਜਿਹੜੇ ਇੱਥੇ ਜਾਰੀ ਕੀਤੇ ਗਏ ਨੇ। ਅਤੇ ਪੰਜਾਬ ਦੀ ਜੇਕਰ ਗੱਲ ਕਰਦੇ ਹਾਂ, ਕੋਲਡ ਵੇਵ ਯਾਨੀ ਕਿ ਠੰਡੀ ਜਿਹੜੀ ਸੀਤ ਲਹਿਰ ਚੱਲ ਰਹੀ ਹੈ ਅਤੇ ਠੰਡੇ ਦਿਨ ਦੇ ਜਿਹੜੇ ਅਲਰਟ ਹੈ ਉਹ ਇੱਥੇ ਜਾਰੀ ਕੀਤੇ ਗਏ ਨੇ, ਯਾਨੀ ਕਿ ਕੋਲਡ ਵੇਵ ਚੱਲਣ ਦੇ ਆਸਾਰ ਹੈਗੇ ਨੇ ਅਤੇ ਅੱਜ ਲਈ ਯੈਲੋ ਅਲਰਟ ਜਿਹੜੇ ਜਾਰੀ ਕੀਤੇ ਜਾ ਚੁੱਕੇ ਨੇ। ਹੋ ਸਕਦਾ ਅੱਜ ਮੌਸਮ ਵਿਭਾਗ ਅੱਜ ਦੀ ਡੇਟ ਦੇ ਵਿੱਚ ਅਗਲੇ ਦਿਨਾਂ ਦੇ ਵਿੱਚ ਵੀ ਅਲਰਟ ਹੈ ਜਿਹੜਾ ਇਸੇ ਤਰ੍ਹਾਂ ਕਾਇਮ ਰੱਖ ਸਕਦਾ। ਅਤੇ ਇਹ ਅਪਡੇਟ ਹੈਗੀ ਆ ਜੀ ਸਤਾਈ ਨਵੰਬਰ, ਯਾਨੀ ਕਿ ਅੱਜ ਸਵੇਰ ਦੀ ਅਪਡੇਟ ਤੁਹਾਨੂੰ ਦੇ ਰਹੇ ਆ। ਅਤੇ ਪੰਜਾਬ, ਹਰਿਆਣਾ, ਚੰਡੀਗੜ੍ਹ ਅਤੇ ਦਿੱਲੀ, ਇਹਨਾਂ ਖੇਤਰਾਂ ਲਈ ਜਿਹੜੇ ਚੇਤਾਵਨੀ ਮੌਸਮ ਵਿਭਾਗ ਨੇ ਜਾਰੀ ਕੀਤੀ ਹੈ ਅਤੇ ਇਹ ਤੁਹਾਨੂੰ ਅਪਡੇਟ ਜਿਹੜੀ ਆ ਸਾਂਝੀ ਕਰ ਰਹੇ ਆ। ਮੀਂਹ ਵਾਲਾ ਸਿਸਟਮ ਹਾਲੇ ਦੂਰ ਹੈ, ਅੱਠ ਦਸ ਦਿਨ ਦਾ ਉਹਦੇ ਵਿੱਚ ਗੈਪ ਹੈ ਅਤੇ ਉਹਦੀ ਅਪਡੇਟ ਤੁਹਾਨੂੰ ਅਸੀਂ ਰੋਜ਼ਾਨਾ ਦਿੰਦੇ ਰਹਾਂਗੇ। ਚਾਰ ਪੰਜ ਦਿਨ ਲਗਾਤਾਰ ਮੀਂਹ ਜਿਹੜਾ ਵੇਖਣ ਨੂੰ ਮਿਲ ਸਕਦਾ। ਧੰਨਵਾਦ।